ਅਸਲਾਮ ਅਲੈਕੁਮ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਸ਼ਬੀਰ ਭਾਈ, ਥੋੜਾ ਜਿਹਾ ਵੀਡੀਓ ਦੇ ਬਾਰੇ ਦੱਸ ਦਿਓ ਕੋਈ ਵੀਰ ਭਰਾਵਾਂ ਨੂੰ।
ਹਾਂਜੀ, ਵੀਡੀਓ ਦੇ ਬਾਰੇ ਇਹ ਆ ਕਿ ਯਾਰ ਵੀਡੀਓ ਜਿਵੇਂ ਕਿ ਹੁਣ ਮੁਸੀਬਤ ਕਮਰਾਨ ਭਾਈ ਟਲ ਗਈ ਆ, ਜ਼ੋਰ ਲਾ ਲਿਆ ਪੰਜਾਬ ਨੇ, ਜ਼ੋਰ ਲਾ ਲਿਆ, ਲੇਕਿਨ ਇਮਦਾਦ ਹਲੇ ਵੀ ਨਹੀਂ ਰੁਕੀ।
ਹਾਂਜੀ, ਹੁਣ ਇਹ ਸਾਂਭਣ ਵਾਸਤੇ। ਨਹੀਂ ਜੀ, ਰੁਕਣੀ ਵੀ ਨਹੀਂ ਜੀ।
ਇਮਦਾਦ ਹਲੇ ਵੀ ਆ ਰਹੀ ਹੈ, ਸੇਵਾ ਹਲੇ ਵੀ ਆ ਰਹੀ ਹੈ, ਕੰਮ ਖਿੱਚੀ ਪਏ ਨੇ ਪੰਜਾਬ ਵਾਲੇ, ਟੇਕ ਓਵਰ ਕਰਦੇ, ਟੇਕ ਆਫ ਕਰਦੇ ਪਏ ਨੇ।
ਆਪਣੇ ਹਾਂਜੀ, ਬਿਲਕੁਲ।
ਤੇ ਹੁਣ ਜਿਹੜਾ ਹੈ ਨਾ, ਹੁਣ ਹਾਸੇ ਵੀ ਆਉਂਦੇ ਪਏ ਨੇ, ਮੂੰਹ ਚਿਹਰਿਆਂ ਤੇ ਰੌਣਕ ਵੀ ਆਉਂਦੇ ਪਏ ਨੇ।
ਜੀ ਹਾਂ।
ਹੁਣ ਮੁਸੀਬਤ ਜਿਹੜੀ ਆ ਐਵੇਂ ਸਮਲਾ ਭੁਲਾ ਰਹੀ ਹੈ, ਕਿਉਂਕਿ ਸੇਵਾ ਹੀ ਬੇਇੰਤਹਾ ਆਉਂਦੀ ਪਈ ਹੈ, ਸਪੋਰਟ ਬੇਇੰਤਹਾ ਆਉਂਦੀ ਪਈ ਹੈ।
ਹਾਂਜੀ।
ਹੁਣ ਮਕਾਨਾਂ ਦਾ ਵੀ ਸੋਚਿਆ ਜਾ ਰਿਹਾ, ਹੁਣ ਨੌਜਵਾਨ ਨਸਲਾਂ ਦਾ ਵੀ ਸੋਚਿਆ ਜਾ ਰਿਹਾ, ਹੁਣ ਸਵਾਲਾਤ ਕੀਤੇ ਜਾ ਰਹੇ ਨੇ ਪੰਜਾਬ ਇਹਦਾ ਇਹਦੇ ਇੰਡੀਆ ਦੀ ਹਕੂਮਤ ਨਾਲ ਵੀ।
ਜੀ ਹਾਂ।
ਹੁਣ ਇੰਡੀਆ ਦੀ ਹਕੂਮਤ ਦੇ ਦੋ ਹੱਥ ਵੀ ਹੋਣਗੇ ਬਈ ਜੇ ਤੂੰ ਅਸੀਂ ਟੈਕਸ ਪੇ ਕਰਦੇ ਹਾਂ, ਅਸੀਂ ਪੰਜ- ਇੰਡੀਆ ਨੂੰ ਚਲਾਉਣ ਦੇ ਵਿੱਚ ਸਾਡਾ ਬਹੁਤ ਬੜਾ ਹੱਥ ਹੈ, ਤੇ ਸਾਨੂੰ ਉਹ ਕਿਉਂ ਨਹੀਂ ਲੱਭਾ ਮੁਸੀਬਤ ਦੇ ਵਿੱਚ?
ਤੇ ਸਾਨੂੰ ਹੱਕ ਦਿੱਤਾ ਇੰਡੀਆ।
ਫਿਰ ਤੈਨੂੰ ਦੇਣੀ ਦੇਈਏ ਕਿਉਂ? ਹੁਣ ਪੰਜਾਬ ਜਿਹੜਾ ਹੈ, ਪੰਜਾਬ ਜਿਹੜਾ ਹੈ ਹੁਣ ਬਈ ਅੱਖਾਂ ਦਿਖਾਏਗਾ ਆਪਣੀਆਂ ਤੇ ਪੰਜਾਬ ਨੂੰ ਦਿਖਾਉਣਾ ਚਾਹੀਦੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਪਏ ਆਪਣੇ ਮੁਲਕ ਨਾਲ ਗੱਦਾਰੀ ਕਰੋ, ਆਪਣੇ ਮੁਲਕ ਦੇ ਨਾਲ ਲੋਇਲ ਰਹੋ, ਲੇਕਿਨ ਜੋ ਤੁਹਾਡੇ ਮੁਲਕ ਵਿੱਚ ਗੱਦਾਰ ਨੇ ਉਹਦੇ ਖਿਲਾਫ ਖੜਨਾ ਤੁਹਾਡਾ ਹੱਕ ਹੈ।
ਬਿਲਕੁਲ।
ਬਸ ਗੱਲ ਇੰਨੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਅੱਲਾ ਮਾਫ ਕਰੇ, ਅਸੀਂ ਨਹੀਂ ਕਹਿੰਦੇ ਪਏ ਕਿ ਯਾਰ ਤੁਸੀਂ ਇੱਥੇ ਹੰਗਾਮਾ ਕਰੋ, ਆਪਣੇ ਮੁਲਕ ਨੂੰ ਨੁਕਸਾਨ ਪਹੁੰਚਾਓ। ਨਹੀਂ ਨਹੀਂ ਵੀਰੋ, ਇਹ ਕੰਮ ਨਹੀਂ ਕਰਨਾ। ਮੁਲਕ ਜਿਹੜਾ ਵਾ ਆਪਣਾ ਮੁਲਕ ਆਪਣੇ ਮੁਲਕ ਹੁੰਦਾ ਵਾ, ਲੇਕਿਨ ਜਿਹੜੇ ਮੁਲਕ ਦੇ ਵਿੱਚ ਗੱਦਾਰ ਹੁੰਦੇ ਨੇ, ਮੁਲਕ ਦੇ ਵਿੱਚ ਦੁਸ਼ਮਣ ਹੁੰਦੇ ਨੇ, ਤੇ ਆਪਾਂ ਉਹਨਾਂ ਦੇ ਖਿਲਾਫ ਖੜੇ ਹੋਣਾ, ਆਪਾਂ ਉਹਨਾਂ ਦੀ ਪਾਰਟੀ ਦੇ ਖਿਲਾਫ ਖੜੇ ਹੋਣਾ, ਆਪਾਂ ਉਹਨਾਂ ਦੀ ਸਰਕਾਰ ਦੇ ਖਿਲਾਫ ਖੜੇ ਹੋਣਾ। ਆਪਣਾ ਪੈਗਾਮ ਹੈ ਅੱਜ ਦਾ ਇਹ। ਤੇ ਆਪਾਂ ਵੇਖਦੇ ਹਾਂ ਵੀਡੀਓ ਵਿੱਚ ਕਿ ਵੀਡੀਓ ਵਿੱਚ ਆਪਾਂ ਨੂੰ ਅੱਜ ਕੀ ਦਿਖਾਇਆ ਜਾ ਰਿਹਾ, ਕੀ ਸੇਵਾ ਆ ਰਹੀ ਹੈ, ਕੀ ਗੱਲਬਾਤ ਹੈ।
ਹਾਂਜੀ ਜੀ।
ਆਪਾਂ ਵੀਡੀਓ ਕਰਦੇ ਸ਼ੁਰੂ, ਉਸ ਤੋਂ ਬਾਅਦ ਫਿਰ ਕਰਦੇ ਗੱਲ।
ਖਰੀਦਾ ਹੈ ਅਸੀਂ।
ਆਪਦਾ ਖਰੀਦਿਆ?
ਹਾਂ, ਆਦਾ ਖਰੀਦਾ ਮੇਰੇ ਕੋਲ।
ਇਹ ਤਾਂ ਕਹੀ ਜਾਂਦੇ ਵੀ ਛੇ ਛੇ ਮਹੀਨੇ ਦਾ ਇਹਨਾਂ ਇਕੱਠਾ ਕਰ ਲਿਆ।
ਨਾ, ਕੁਛ ਨਹੀਂ ਮਿਲਿਆ ਜੀ ਥੋੜੀ ਸਾਨੂੰ।
ਤੇ ਹੁਣ ਜਾਓਗੇ ਕਿਵੇਂ ਪਿੰਡ ਨੂੰ, ਬੇੜੀ ਤੇ?
ਅਸੀਂ ਬੇੜੀ ਤੇ ਜਾ ਰਹੇ,
ਲੰਘ ਵਿੱਚੋਂ ਲੰਘ ਗਏ ਨਾ ਬੇੜੀ।
ਅੱਛਾ, ਚਾਰਾ, ਪੱਠੇ, ਚਾਰ ਕੁਛ ਪਹੁੰਚਿਆ?
ਬੇੜੀ ਤੇ ਜਾਂਦੇ ਪਏ ਸੀ। ਕੁਛ ਨਹੀਂ ਪਹੁੰਚਦਾ।
ਤੂੜੀ?
ਨਾ, ਕੁਛ ਨਹੀਂ ਅਜੇ ਪਹੁੰਚਿਆ।
ਇਹ ਕੁਝ ਜਗ੍ਹਾ ਐਸੀਆਂ ਨੇ ਜਿੱਥੇ ਨਹੀਂ ਪਹੁੰਚ ਸਕੇ,
ਇਹ ਲੋਕ ਕਹਿੰਦੇ ਆ ਰਾਸ਼ਨ ਚਾਰ ਮਹੀਨੇ ਦਾ, ਪੰਜ ਮਹੀਨੇ ਦਾ ਇਕੱਠਾ ਕਰ ਲਿਆ। ਮੇਰੇ ਵੀਰੇ, ਜਿਨ੍ਹਾਂ ਦੇ ਕਮਰੇ ਡਿੱਗੇ ਆ, ਆ ਪਾਣੀ ਦੇਖ ਲਓ, ਪਾਣੀ ਦੇ ਹਿਸਾਬ ਨਾਲ ਮਹੀਨਾ ਇਸ ਤੋਂ ਨੈਕਸਟ ਟਾਈਮ ਵੀ ਤਿੰਨ ਮਹੀਨੇ ਕੋਈ ਕਿਸਾਨ ਆਪਦਾ ਕੰਮ ਨਹੀਂ ਕਰ ਸਕਦਾ।
ਨਹੀਂ ਕਰ।
ਹੂੰ
ਇਹ ਲੋਕ ਨਹੀਂ ਵੇਖਦੇ ਵੀ ਉਸ ਟਾਈਮ ਕਿਸੇ ਨੇ ਵਾਰਦਾਤ ਪੁੱਛਣੀ ਹੈ ਕਿਸੇ ਦੀ ਆ ਕੇ, ਜੇ ਇੱਕ ਮਹੀਨੇ ਦਾ ਰਾਸ਼ਨ ਰੱਖ ਵੀ ਲਿਆ ਤਾਂ ਕੀ ਉਹ ਆਪਦੇ ਬੱਚਿਆਂ ਨੂੰ ਕੀ ਖਵਾਉਣਗੇ?
ਵੀ ਇੱਥੇ ਸਾਡੇ ਅਸੀਂ ਪਾਰੂ ਪਾਣੀ ਦੇ ਵਿੱਚੋਂ ਆਣੇ ਆ, ਸਾਨੂੰ ਇੱਥੇ ਵੀ ਧੱਕੇ ਵੱਜਣ।
ਹੂੰ
ਇਹਨੂੰ ਇੱਕ ਪਾਣੀ ਡੋਬਤਾ, ਉਦੋਂ ਅਗਾਂਹ ਆ ਕੇ ਅਹ, ਪੁਲਿਸ ਖਰਾਬ ਕਰੇ ਜਾਂ ਜਨਤਾ ਖਰਾਬ ਕਰੇ ਪਿਛਲੀ, ਤੇ ਫਿਰ ਇਸ ਵਾਸਤੇ ਤਾਂ ਇਹਨਾਂ ਨੂੰ ਮੁੜ ਇਹਦਾ ਮਤਲਬ ਇਹ ਹੈ ਵੀ ਸਾਡੇ ਵੱਲ ਨਾ ਬੇੜੀ ਆਣੀ ਚਾਹੀਦੀ, ਨਾ ਕੋਈ ਸਾਡੇ ਵੱਲ ਬੰਦਾ ਆਉਣਾ ਚਾਹੀਦਾ।
ਸਿਆਸਤ ਵੀ ਪੂਰੀ ਚੱਲੀ ਜਾਂਦੀ ਹੈ।
ਬਿਲਕੁਲ ਚੱਲੀ ਜਾਂਦੀ ਹੈ। ਕੰਮ ਤਾਂ ਨਾਲੇ ਪਾਰਟੀ ਬਾਜ਼ੀਆਂ ਵਾਲੇ ਚੱਲੇ ਖੜੇ ਨੇ। ਹੁਣ ਕੋਈ ਇੱਕ ਨਾ ਮਾੜਾ ਮੋਟਾ ਮੂੰਹ ਲਿਆ ਜਾਏਗਾ, ਉਹਨੇ ਆਖਿਆ ਜੀ ਇਹ ਤਾਂ ਮੇਰਾ ਬੰਦਾ ਹੈ, ਤੇ ਬਸ ਸਿੱਧੀ ਗੱਲ ਚੱਲ ਜਾਂਦੀ।
ਹੂੰ
ਦੂਜੇ ਸਾਡੇ ਵਰਗੇ ਤਾਂ ਕੀ ਕਿਸੇ ਸੁਣੀ ਤੇ ਕਿਤੇ ਰਸ ਆ ਜਾਵੇਗਾ ਜੀ, ਹੋ ਜਾਵੇਗਾ ਬਸ।
ਜਦੋਂ ਪਾਣੀ ਆਉਂਦਾ ਹੈ, ਉਸ ਟਾਈਮ ਤਾਂ ਇੱਥੇ ਸਾਰੇ ਐਮ ਐਲ ਏ ਜਾਂ ਕੋਈ ਸੀ ਐਮ ਵਗੈਰਾ ਕੋਈ ਇੱਥੇ ਨਹੀਂ ਆ ਕੇ ਪੁੱਛਦਾ ਵਾਰਦਾਤ। ਜਦੋਂ ਪਾਣੀ ਘਟਦਾ ਤਾਂ ਭੱਜ ਭੱਜ ਕੇ ਸਾਡੇ ਹੱਥ ਜੋੜਦੇ ਨੇ, ਵੀਰ ਜੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਨਾਲ ਖੜਾਂਗੇ।
ਹੂੰ ਖੜੇ ਨਾਲ ਵੀ ਨਜ਼ਰ ਆਇਆ ਤੁਹਾਡੇ
ਸੱਪ ਲੜਨ ਨਾਲ ਕਹਿੰਦੇ ਬਹੁਤ ਮੌਤਾਂ ਹੋਈਆਂ।
ਹਾਂਜੀ ਹਾਂਜੀ, ਕਾਫੀ ਜ਼ਿਆਦਾ ਸੱਪ ਲੜਨ ਨਾਲ, ਕਿਉਂਕਿ ਆ ਪਾਣੀ ਦਾ ਹੁਣ ਮਾਹੌਲ ਹੈ ਜੀ। ਸਾਡੇ ਘਰਾਂ ਦੀ ਥਾਂ ਥੋੜ੍ਹੀ ਬਹੁਤੀ ਸੁੱਕੀ ਹੈ, ਉਹ ਵੀ ਜਿਨ੍ਹਾਂ ਦੇ ਘਰ ਥੋੜ੍ਹੇ ਉੱਚੀ ਜਗ੍ਹਾ 'ਤੇ ਬਣਾਏ ਹੋਏ ਜੀ, ਨਹੀਂ ਤਾਂ ਨੀਵੀਂ ਜਗ੍ਹਾ 'ਤੇ ਜਿਨ੍ਹਾਂ ਦਾ ਘਰ ਹੈਗਾ ਉਹਨਾਂ ਦੇ ਤਾਂ ਪਾਣੀ ਮਤਲਬ ਬੂਹੇ ਤੱਕ ਪਾਣੀ ਆ ਚੁੱਕਿਆ ਸੀ। ਉਹ ਸੱਪ ਹੁਣ ਕਿੱਥੇ ਜਾਣਗੇ? ਸੱਪ ਹੋਏਗਾ, ਕੋਈ ਵੀ ਹੋਏਗਾ ਜੀ, ਜ਼ਹਿਰੀਲੀ ਚੀਜ਼ ਜੋ ਵੀ ਹੈ ਉਹ ਘਰੇ ਵੜੇਗੀ ਜੀ। ਉਸ ਤੋਂ ਬਾਅਦ ਨੁਕਸਾਨ ਸਾਡਾ ਹੀ ਹੈ, ਮਤਲਬ ਜਿਹੜਾ ਜੀਵ ਜੰਤੂ ਨੂੰ ਜਾਂ ਤਾਂ ਸਾਡੇ ਪਸ਼ੂ ਨੂੰ ਕੱਟ ਜਾਏਗਾ, ਜਾਂ ਸਾਡੇ ਬੱਚੇ ਨੂੰ ਕੱਟੇਗਾ ਅਤੇ ਜਾਂ ਸਾਨੂੰ ਕੱਟੇਗਾ ਜੀ।
ਹੁਣੇ ਮੇਰੇ ਨਾਲ ਇੱਕ ਵੀਰ ਗੱਲ ਕਰ ਰਹੇ ਸੀ, ਉਹ ਕਹਿੰਦੇ ਮੈਂ ਪੜ੍ਹਿਆ ਲਿਖਿਆ ਤਾਂ ਬਹੁਤਾ ਹੈ ਨਹੀਂ, ਪਰ ਮੈਨੂੰ ਇਹ ਪਤਾ ਹੋਇਆ ਸਾਡੇ ਨਾਲ ਧੱਕਾ ਹੀ ਹੈ, ਪਾਣੀ ਰੋਕ ਕੇ ਛੱਡਿਆ ਗਿਆ ਤੇ ਸਾਨੂੰ ਮਾਰਿਆ ਗਿਆ।
ਯਾਰ, ਇਹ ਦਿਨ ਵੀ ਦੇਖਣੇ ਪੈ ਗਏ ਸੀ ਇਹ ਮੋਦੀ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਾਵਾਂ ਵਾਲੀ ਪੱਤਨ ਤੇ ਮੌਜੂਦ ਆ। ਮੇਰੇ ਖੱਬੇ ਹੱਥ ਇਹ ਕਾਵਾਂ ਵਾਲੀ ਪੱਤਨ ਹੈ, ਪਾਣੀ ਤੇਜ਼ ਵਹਾਅ ਦੇ ਨਾਲ ਜਿਹੜਾ ਵਗ ਰਿਹਾ। ਇਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਇਹਦੀ ਸਪੀਡ ਜਿਹੜੀ ਹੈ ਇਹ ਘਟਦੀ ਨਜ਼ਰ ਨਹੀਂ ਆ ਰਹੀ। ਤਕਰੀਬਨ ਵੀਹ ਪੱਚੀ ਦਿਨਾਂ ਤੋਂ ਲਗਾਤਾਰ ਪਿੰਡ ਵਾਲੇ ਦੱਸ ਰਹੇ ਕਿ ਇੱਥੇ ਇਸੇ ਤਰੀਕੇ ਨਾਲ ਪੰਦਰਾਂ ਤਰੀਕ ਤੋਂ ਬਾਅਦ ਪਾਣੀ ਆਇਆ ਔਰ ਇਹ ਪਾਣੀ ਲਗਾਤਾਰ ਇਸ ਸਪੀਡ ਤੇ ਵਗ ਰਿਹਾ ਹੈ। ਨੇੜੇ ਤੇੜੇ ਤਕਰੀਬਨ ਅੱਠ ਪਿੰਡ ਨੇ, ਇਹ ਬਿਲਕੁਲ ਬਾਰਡਰ ਦੇ ਉੱਤੇ ਹੈ। ਇੱਥੋਂ ਪਾਕਿਸਤਾਨ ਕੋਈ ਦੋ ਕਿਲੋਮੀਟਰ ਦੂਰ ਹੋਊਗਾ। ਜੇ ਪਿੰਡ ਦੇ ਅੰਦਰ ਜਾਓਗੇ ਤਾਂ ਪਿੰਡ ਦੇ ਪਾਰ ਜਿਹੜਾ ਹੈ, ਇੱਧਰ ਜਿੱਥੇ ਦੇਖ ਰਹੇ ਹੋ ਪਿੰਡ ਹੈ ਤੇ ਪਿੰਡ ਦੇ ਪਾਰ ਪਾਕਿਸਤਾਨ ਹੈ। ਪਾਕਿਸਤਾਨ ਦੀਆਂ ਜ਼ਮੀਨਾਂ ਵੀ ਜਿਹੜੀਆਂ ਉੱਥੇ ਵੀ ਪਾਣੀ ਹੈ ਉਹ ਰੁੜ ਗਈਆਂ, ਉੱਧਰ ਵੀ ਇੰਨਾ ਹੀ ਹੜ੍ਹ ਆਇਆ ਹੋਇਆ ਜਿੰਨਾ ਸਾਡੇ ਹੜ੍ਹ ਆਇਆ। ਇਹ ਸਾਰਾ ਇੱਥੇ ਪੱਤਨ ਤੇ ਰਾਵੀ ਦਾ, ਸਤਲੁਜ ਤੇ ਬਿਆਸ ਦਾ ਪਾਣੀ ਜਿਹੜਾ ਉਹ ਇਕੱਠਾ ਹੁੰਦਾ, ਜਿਵੇਂ ਹਰੀਕੇ ਪੱਤਨ ਹੈ ਉਵੇਂ ਕਾਵਾਂ ਵਾਲੀ ਪੱਤਨ ਹੈ। ਔਰ ਇੱਥੋਂ ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਦੀਆਂ ਵੱਡੀਆਂ ਮੁਸੀਬਤਾਂ ਨੇ। ਜ਼ਮੀਨਾਂ ਜਿਹੜੀਆਂ ਉਹ ਕੱਚੀ ਮਾਲਕੀ ਦੇ ਵਿੱਚ ਨੇ, ਮੁਆਵਜ਼ੇ ਲੈਣ ਵਾਸਤੇ ਬਹੁਤ ਮੁਸੀਬਤ ਆਉਂਦੀ ਹੈ। ਘਰ ਡਿੱਗ ਪਏ ਹੈ, ਲੋਕ ਛੱਤਾਂ ਦੇ ਉੱਤੇ ਬੈਠੇ ਸੀ, ਉਹਨਾਂ ਨੂੰ ਰੈਸਕਿਊ ਕਰਕੇ ਮੌਜਮ ਪਿੰਡ ਹੈ ਨੇੜੇ ਫਾਜ਼ਿਲਕਾ ਦੇ ਨਾਲ, ਉੱਥੇ ਇੱਕ ਬੇਸ ਕੈਂਪ, ਰਾਹਤ ਕੈਂਪ ਜਿਹੜਾ ਉਹ ਰਿਲੀਫ ਕੈਂਪ ਜਿਹਨੂੰ ਕਹਿੰਦੇ ਉਹ ਬਣਾਇਆ ਹੋਇਆ। ਉਸ ਰਿਲੀਫ ਕੈਂਪ ਦੇ ਵਿੱਚ ਇਹ ਲੋਕ ਬੈਠੇ ਨੇ ਔਰ ਤਕਰੀਬਨ ਦਸ ਦਿਨਾਂ ਬਾਅਦ ਆਪਦੇ ਘਰਾਂ ਨੂੰ ਦੇਖਣ ਵਾਸਤੇ ਆਹ ਜਿਹੜਾ ਪੁਲ ਹੈ ਇੱਥੋਂ ਤੁਸੀਂ ਦੇਖ ਰਹੇ ਹੋ ਜਿਹਦੇ ਉੱਤੋਂ ਦੀ ਪਾਣੀ ਵਗ ਰਿਹਾ, ਕੈਮਰਾਮੈਨ ਦਿਖਾਉਣ ਤੁਹਾਨੂੰ ਇਹ ਪੁਲ। ਇਸ ਪੁਲ ਤੋਂ ਪੈਦਲ ਜਾ ਕੇ ਅੱਗੇ ਮੈਨੂਅਲ ਬੇੜੀਆਂ ਖੜੀਆਂ, ਮੋਟਰ ਵਾਲੀਆਂ ਨਹੀਂ ਹੈਗੀਆਂ। ਮੋਟਰ ਵਾਲੀਆਂ ਇੱਥੇ ਐਨ ਡੀ ਆਰ ਐਫ ਕੋਲੇ ਹੈ, ਬੋਟਸ ਜਾ ਰਹੀਆਂ ਪਰ ਬੋਟਸ ਦੀ ਗਿਣਤੀ ਘੱਟ ਹੈ। ਔਰ ਉੱਥੇ ਇੱਥੋਂ ਜਿਹੜਾ ਉੱਤੋਂ ਦੀ ਜਾ ਕੇ ਪੁਲ ਦੇ ਲੋਕ ਅੰਦਰ ਬੇੜੀ ਤੇ ਅੰਦਰ ਆਪਦੇ ਚੱਪੂ ਆਪ ਹੀ ਚਲਾ ਕੇ ਵੰਝ ਗੱਡੇ ਹੋਏ ਆ ਉੱਥੇ। ਉਹ ਉੱਥੇ ਸਾਹਮਣੇ ਦਰਖਤ ਨੇ ਦੋ, ਉੱਥੇ ਨੇੜੇ ਵੰਝ ਗੱਡ ਕੇ ਉੱਥੇ ਬੇੜੀਆਂ ਠੱਲ ਲੈਂਦੇ ਤੇ ਫਿਰ ਚੱਪੂ ਚਲਾ ਕੇ ਆਪ ਹੀ ਬੇੜੀਆਂ ਦੇ ਵਿੱਚ ਲੋਕ ਅੰਦਰ ਜਾ ਰਹੇ ਆ। ਰਾਸ਼ਨ ਦੀ ਜਿੱਥੋਂ ਤੱਕ ਗੱਲ ਹੈ ਕਿ ਜੇ ਬਾਹਰ ਸੁੱਕੇ 'ਚ ਕੋਈ ਇਕੱਠਾ ਕਰ ਰਿਹਾ ਹੋਵੇ ਤਾਂ ਕਰ ਰਿਹਾ ਹੋਵੇ, ਪਰ ਜਿਹੜੇ ਇਹ ਪਿੰਡ ਨੇ ਅੰਦਰ ਵਾਲੇ, ਇੱਥੇ ਲੋਕਾਂ ਨੇ ਕੋਈ ਬਹੁਤਾ ਰਾਸ਼ਨ ਨਹੀਂ ਇਕੱਠਾ, ਕਿਉਂਕਿ ਬੇੜੀ 'ਚ ਕਿੰਨਾ ਕੀ ਰਾਸ਼ਨ ਲੈ ਜਾਓਗੇ, ਬੇੜੀ ਡੁੱਬਣ ਦਾ ਵੀ ਖਤਰਾ ਹੈ। ਸਿਰੜੀ ਲੋਕ ਨੇ, ਮਿਹਨਤੀ ਲੋਕ ਨੇ, ਇਹ ਜਿਹੜੇ ਬਾਰਡਰ ਇਲਾਕੇ ਦੇ ਲੋਕ ਨੇ, ਇਹਨਾਂ ਦਾ ਇੱਕ ਆਪਣੀ ਸਟਰਗਲ ਰਹਿੰਦੀ ਹੈ। ਜਿਵੇਂ ਮੈਂ ਦੱਸਿਆ ਕਿ ਜ਼ਮੀਨਾਂ ਦੀ ਮਾਲਕੀ ਦਾ ਮਸਲਾ ਹੈ, ਜਿਹੜੇ ਲੋਕਾਂ ਨੂੰ, ਗਰੀਬਾਂ ਨੂੰ ਘਰ ਮਿਲੇ ਵੀ ਹੋਏ ਆ, ਕੋਈ ਲਾਲ ਲਕੀਰ 'ਚ ਨੇ ਤਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਮਾਲਕੀਆਂ ਆਪਦੀਆਂ ਹੈ ਨਹੀਂ ਗੀਆਂ, ਜੇ ਡਿੱਗ ਵੀ ਪੈਂਦੇ ਤਾਂ ਹੁਣ ਉਹਨਾਂ ਨੂੰ ਮਿਲਣਾ ਕੁਝ ਨਹੀਂ ਉਹਦਾ। ਬਾਅਦ ਦੇ ਵਿੱਚ ਐਸਡੀਓ ਦੇ, ਡੀਸੀ ਦਫ਼ਤਰ ਦੇ ਗੇੜੇ, ਔਰ ਇਹਨਾਂ ਦੇ ਪੱਲੇ ਇਹੀ ਕੁਛ ਹੀ ਰਹਿ ਜਾਂਦਾ ਹੈ। ਤੇਈ 'ਚ ਵੀ ਇਹੀ ਹੋਇਆ, ਉਦੋਂ ਪਹਿਲਾਂ ਉੱਨੀ 'ਚ ਹੜ੍ਹ ਆਏ, ਪਚਾਨਵੇਂ ਜਾਂ ਤਰਾਨਵੇਂ 'ਚ ਕਹਿੰਦੇ ਵੱਡੇ ਹੜ੍ਹ ਆਏ ਸੀ, ਅਠਾਸੀ ਦੇ ਹੜ੍ਹ ਆਏ। ਸਾਰੇ ਹੜ੍ਹਾਂ ਦੀ ਇੱਕੋ ਜਿਹੀ ਕਹਾਣੀ ਹੈ ਕਿ ਕੁੱਲ ਮਿਲਾ ਕੇ ਇਹਨਾਂ ਨੂੰ ਮਿਲਦਾ ਅਖੀਰ 'ਚ ਕੁਛ ਨਹੀਂ ਹੈ। ਫਿਰ ਖੜੇ ਹੋ ਜਾਂਦੇ ਆ, ਫਿਰ ਉੱਠ ਖੜਦੇ ਆ। ਸਿਰੜੀ ਨੇ, ਮਿਹਨਤੀ ਨੇ, ਤਿਨਕਾ ਤਿਨਕਾ ਕਰਕੇ ਘਰ ਜੋੜੇ ਹੋਏ ਆ। ਇਹਨਾਂ ਦੀਆਂ ਆਪਣੀਆਂ ਪ੍ਰੋਬਲਮਸ ਨੇ। ਪੀਣ ਵਾਲਾ ਪਾਣੀ ਬਹੁਤ ਮਾੜਾ ਹੈ ਇਹਨਾਂ ਇਲਾਕਿਆਂ ਦੇ ਵਿੱਚ ਨੇੜੇ, ਕਿਉਂਕਿ ਬਾਰਡਰ ਇਲਾਕਾ ਹੋਣ ਕਰਕੇ ਸਰਵੇਲੈਂਸ ਬਹੁਤ ਰਹਿੰਦੀ ਹੈ। ਡਰੱਗ ਦੀ ਜਿਹੜੀ ਔਰ ਨੈਸ਼ਨਲ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਬਹੁਤ ਸਾਰੀਆਂ ਐਸੀਆਂ ਗੱਲਾਂ ਵਾਪਰਦੀਆਂ ਜਿਹੜੀਆਂ ਆਮ ਘਰਾਂ ਤੱਕ ਨਹੀਂ ਪਹੁੰਚਦੀਆਂ। ਪਿੱਛੇ ਜਿੰਨੇ ਲੋਕ ਖੜੇ ਨੇ ਇਸ ਇਲਾਕੇ ਦੇ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਤੁਸੀਂ, ਜਿੰਨੇ ਲੋਕ ਨੇ ਸਾਰੇ ਤਕਰੀਬਨ ਇਹਨਾਂ ਦੇ ਚਿਹਰੇ ਦੱਸਦੇ ਆ ਕਿ ਜ਼ਿੰਦਗੀ ਸਾਲ ਦਰ ਸਾਲ ਕੱਟੀ ਹੈ ਤੇ ਉਹ ਮੁਸੀਬਤਾਂ 'ਚ ਹੀ ਕੱਟੀ ਹੈ। ਕੋਈ ਇਹ ਚੰਡੀਗੜ੍ਹ ਜਾਂ ਮੋਹਾਲੀ ਦਾ ਸੀ ਪੀ ਸੱਠ ਸੱਤ ਮਾਲ ਨਹੀਂ ਹੈ ਕਿ ਜਿੱਥੇ ਪਰਾਡਾ ਗੁੱਚੀ ਦੇ ਕੱਪੜੇ ਪਾ ਕੇ ਤੇ ਤੁਸੀਂ ਪੰਜ ਹਜ਼ਾਰ ਰੁਪਏ ਫਿਲਮ ਤੇ ਖਰੀਦ ਲਾ ਦਿਓਗੇ। ਪੂਰੇ ਮਹੀਨੇ 'ਚ ਅੱਠ ਅੱਠ ਸੱਤ ਸੱਤ ਹਜ਼ਾਰ ਰੁਪਇਆ ਇਹਨਾਂ ਦੀ ਕਮਾਈ ਹੈ ਇਹਨਾਂ ਲੋਕਾਂ ਦੀ। ਬੱਚੇ ਪਾਲਨੇ ਹੈ, ਪੜ੍ਹਾਣੇ ਹੈ, ਉਹਨਾਂ ਨੂੰ ਚੰਗਾ ਜੀਵਨ ਦੇਣਾ ਹੈ, ਔਰ ਬਿਮਾਰੀਆਂ ਇਹੋ ਜਿਹੀਆਂ ਫੈਲਦੀਆਂ ਜਿਨ੍ਹਾਂ ਦਾ ਜ਼ਿਕਰ ਨਹੀਂ ਹੁੰਦਾ। ਤਾਂ ਜਦੋਂ ਅਸੀਂ ਬਾਰਡਰ ਦੇ ਇਸ ਏਰੀਏ 'ਚ ਆਏ ਹਾਂ, ਸਿਰਫ ਪਾਣੀ ਦੀ ਇਹ ਦਾਸਤਾਨ ਨਹੀਂ ਹੈ, ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਜੋ ਵਾਪਰ ਰਿਹਾ ਔਰ ਸਰਕਾਰਾਂ ਜੋ ਇਹਨਾਂ ਨਾਲ ਕਰਦੀਆਂ ਨੇ, ਜੋ ਇਹਨਾਂ ਨਾਲ ਇੱਕ ਮਤਰੇਆ ਸਲੂਕ ਹੋਇਆ ਹੈ, ਇਹਨਾਂ ਨੂੰ ਬਾਰਡਰ ਵਾਲੇ ਕਹਿ ਕੇ ਛੇੜਿਆ ਜਾਂਦਾ ਹੈ, ਮੰਦਾ ਬੋਲਿਆ ਜਾਂਦਾ ਹੈ, ਅਨਪੜ੍ਹ।
ਹਾਂਜੀ ਸ਼ਬੀਰ ਭਾਈ, ਤੁਸੀਂ ਦੇਖਿਆ ਕਿ ਆ ਇਹ ਉਹ ਜਗ੍ਹਾ ਇੱਥੇ ਹਜੇ ਤੱਕ ਵੀ ਪਾਣੀ ਦੇ ਉਹੀ ਹਾਲਾਤ ਨੇ, ਉਦਾਂ ਹੀ ਪਾਣੀ ਚੱਲ ਰਿਹਾ ਵਾ, ਤਕਰੀਬਨ ਦੱਸ ਰਿਹਾ ਕਿ ਮਹੀਨਾ ਹੋ ਗਿਆ।
ਯਾਰ ਹਾਲਾਤ ਨਾ ਅਹ, ਹਲੇ ਵੀ ਇਮਦਾਦ ਨਹੀਂ ਪਹੁੰਚੀ। ਨਹੀਂ ਨਹੀਂ, ਉਹ ਦਰੇ ਦਰੇ ਦਰਿਆਈ ਇਲਾਕਾ ਵਾ, ਦਰਿਆਈ ਇਲਾਕੇ ਦੇ ਵਿੱਚ ਪਾਣੀ ਜਿਹੜਾ,
ਹਾਂ, ਕਿਉਂਕਿ ਉਹ ਹਿੱਸਾ ਵਾ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਵਾ।
ਦਰਿਆਈ ਇਲਾਕਾ ਵਾ, ਦਰਿਆਈ ਇਲਾਕੇ ਦੇ ਵਿੱਚ ਪਾਣੀ ਜਿਹੜਾ ਵਾ ਬਹੁਤ ਟਾਈਮ ਲੱਗੇਗਾ ਛੱਡਣ ਵਾਸਤੇ, ਕਿਉਂਕਿ ਇਹ ਇੱਥੇ ਜਦੋਂ ਸਾਰੇ ਪਾਸੇ ਪਾਣੀ ਖੁਸ਼ਕ ਹੋ ਜਾਏਗਾ ਨਾ, ਇੱਥੇ ਪਾਣੀ ਫਿਰ ਵੀ ਚੱਲੇਗਾ, ਕਿਉਂਕਿ ਦਰਿਆਈ ਇਲਾਕਾ ਵਾ।
ਹਾਂਜੀ,
ਲੇਕਿਨ ਗੱਲ
ਲੇਕਿਨ ਇੱਥੇ ਦੀਆਂ ਮੁਸੀਬਤਾਂ ਤਾਂ ਵੀ ਉਦਾਂ ਹੀ ਹੈ ਜਿੱਦਾਂ ਸਟਾਰਟਿੰਗ ਦੇ ਵਿੱਚ ਸੀਗੀਆਂ।
ਲੇਕਿਨ ਗੱਲ ਹੈ ਕਿ ਉਹਨਾਂ ਦੇ ਚਿਹਰੇ ਜਿਹੜੇ ਵੇਖਦੇ ਪਏ ਸੀਗੇ, ਉਹਨਾਂ ਦੀ ਜ਼ਿੰਦਗੀ ਕਾਫੀ ਅਹ, ਜ਼ਿੰਦਗੀ ਗਰੀਬ ਵਾਲੀ ਜ਼ਿੰਦਗੀ ਹੈਗੀ, ਪੂਰੀ ਦਿਨ ਪੂਰਾ।
ਨਾ ਉਹਨਾਂ ਦੀ ਆਪਣੀਆਂ ਜਗ੍ਹਾਵਾਂ ਨੇ ਜਿਹਨਾਂ ਸੁਣ ਰਹੇ ਸੀ।
ਲੇਕਿਨ ਜਿਹੜਾ ਉਹ ਸੱਪ ਕੱਟਦੇ ਪਏ ਨੇ, ਹਾਲੇ ਵੀ ਨੁਕਸਾਨਾਤ ਉਹਨਾਂ ਦੇ ਹੋ ਰਹੇ ਨੇ, ਇੱਧਰ ਇਮਦਾਦ ਵੀ ਨਹੀਂ ਪਹੁੰਚਦੀ ਪਈ।
ਹਾਂਜੀ,
ਤੇ ਉਹ ਕਹਿ ਰਿਹਾ ਸੀ ਕਿ ਕੋਈ ਚਾ- ਚਾਰ ਪੰਜ ਵਾਰੀ ਆ ਚੁੱਕਿਆ ਵਾ ਤੇ ਇਹ ਇਹਨਾਂ ਲੋਕਾਂ ਨੂੰ ਕੁਝ ਵੀ ਨਹੀਂ ਲੱਭਦਾ ਹੈਗਾ। ਇਹ ਫਿਰ ਗਰੀਬ ਹਾਂ ਹਾਂ ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਯਾਰ ਐਵੇਂ ਨਹੀਂ ਕਰਨਾ ਚਾਹੀਦਾ ਕਿ ਪਾਣੀ ਤੁਸੀਂ ਰੋਕਿਆ ਵਾ, ਰੋਕ ਕੇ ਇੱਕ ਵਾਰੀ ਜ਼ੋਰ ਲਾ ਕੇ ਪਾਣੀ ਛੱਡਤਾ ਵਾ, ਕਿਉਂ?
ਰੋਕ ਕੇ ਪਾਣੀ ਛੱਡ ਦਿੰਦੇ ਨੇ, ਰੋਕ ਕੇ ਪਾਣੀ। ਹੂੰ।
ਕਿ ਇਹ ਇਹ ਕਿਤੇ ਅਫਗਾਨਿਸਤਾਨ ਤੋਂ ਆਏ ਹੋਏ ਨੇ, ਇਹ ਕਿਤੇ ਬੰਗਲਾਦੇਸ਼ ਤੋਂ ਆਏ ਹੋਏ ਨੇ, ਇਹ ਕਿਤੇ ਬਾਹਰ ਦੇ ਨੇ? ਉਹ ਭਾਈ, ਇਹ ਇੰਡੀਅਨ ਨੇ, ਇਹ ਇੰਡੀਆ ਦੇ ਸਿੱਖ ਨੇ, ਇਹ ਉੱਥੇ ਜੰਮੇ ਪਲੇ ਨੇ, ਇਹਨਾਂ ਦੇ ਕੁਰਬਾਨੀ ਦਿੱਤੀਆਂ ਨੇ, ਇੰਡੀਆ ਇਹਨਾਂ ਦਾ ਵੀ ਹੈ। ਕੋਈ ਸ਼ਰਮ ਕਰ ਲਓ, ਉੱਥੇ ਦੀ ਸਰਕਾਰ ਨੂੰ ਕੋਈ ਸ਼ਰਮ ਕਰਨਾ ਚਾਹੀਦਾ। ਇਹ ਤੁਸੀਂ ਆਪਣੇ ਨੂੰ ਆਪ ਡੋਬਦੇ ਪਏ ਹੋ, ਕਿਉਂ ਡੋਬਦੇ ਪਏ ਹੋ? ਐਵੇਂ ਨਹੀਂ ਕਰਨਾ ਚਾਹੀਦਾ।
ਹਾਂਜੀ।
ਠੀਕ ਹੈ, ਇਹ ਤੁਹਾਡਾ ਇੱਕ ਸਰਮਾਇਆ ਨੇ। ਇਹ ਪੰਜਾਬੀ ਇਹ ਬੜੇ ਮਿਹਨਤਕਸ਼ ਬੰਦੇ ਨੇ, ਠੀਕ ਹੈ। ਇਹ ਇੰਡੀਆ ਨੂੰ ਇੱਕ ਅਨਾਜ ਦਿੰਦੇ ਨੇ, ਅਨਾਜ ਇਹੀ ਬਹੁਤ ਸਭ ਤੋਂ ਜ਼ਿਆਦਾ ਅਨਾਜ ਪੰਜਾਬ 'ਚ ਉਗਾਇਆ ਜਾਂਦਾ ਹੈ ਤੇ ਭਾਈ ਪੂਰੇ ਇੰਡੀਆ ਨੂੰ ਪੰਜਾ ਅਨਾਜ ਇਹ ਪੰਜਾਬੀ ਲੋਕ ਦੇ ਰਹੇ ਨੇ।
ਹਾਂਜੀ। ਜੀ।
ਬਾਕੀ ਤੁਹਾਡਾ ਕੋਈ ਕਿਸੇ ਦਾ ਕੰਮ ਨਹੀਂ ਹੈ ਅਨਾਜ ਉਗਾਉਣਾ, ਤੇ ਤੁਸੀਂ ਇਹਨਾਂ ਨੂੰ ਰੋੜਦੇ ਪਏ ਹੋ ਯਾਰ, ਗਲਤ ਗੱਲ ਹੈ।
ਹਾਂਜੀ।
ਕੋਈ ਇਮਦਾਦ ਨਹੀਂ ਦੇ ਰਹੇ, ਕੋਈ ਕਿਸੇ ਕਿਸਮ ਦੀ ਸਹੂਲਤ ਨਹੀਂ ਦੇ ਰਹੇ ਉਹਨਾਂ ਨੂੰ, ਬਿਜਲੀ ਤੱਕ ਨਹੀਂ ਦੇ ਰਹੇ। ਫਿਰ ਕਹਿ ਰਹੇ ਹੋ, ਤੂੰ ਇਲਜ਼ਾਮ ਹੀ ਲਾ ਰਹੇ ਹੋ ਜੀ ਇੱਕ ਇੱਕ ਮਹੀਨੇ ਦਾ, ਦੋ ਦੋ ਮਹੀਨੇ ਦਾ ਰਾਸ਼ਨ ਇਕੱਠਾ ਕਰਦੇ ਪਏ ਨੇ। ਤੁਸੀਂ ਰਾਸ਼ਨ ਦੇ ਰਹੇ ਹੋ ਉੱਥੇ ਦੋ ਦੋ ਮਹੀਨੇ ਦੇ? ਬੰਦਾ ਗੱਲ ਪੁੱਛੇ ਪੁੱਛੇ ਤਾਂ ਵੀ ਦੋ ਦੋ ਮਹੀਨੇ ਦਾ ਅਗਰ ਰਾਸ਼ਨ ਦੇ ਰਹੇ ਹੋ ਤਾਂ ਫਿਰ ਉਹ ਇਕੱਠਾ ਕਰਨ। ਤੁਸੀਂ ਦੇ ਕੁਛ ਨਹੀਂ ਰਹੇ, ਗੱਲਾਂ ਵੀ ਨਾਲ ਉਹਨਾਂ ਨੂੰ ਸੁਣੀ ਜਾ ਰਹੇ ਹੋ ਸੋਸ਼ਲ ਮੀਡੀਆ ਤੇ।
ਹਾਂ, ਉਹਨਾਂ ਤੱਕ ਕੁਝ ਪਹੁੰਚ ਹੀ ਨਹੀਂ ਰਿਹਾ।
ਯਾਰ ਗਲਤ ਗੱਲਾਂ ਨੇ, ਬਹੁਤ ਦਿਲ ਦਿਲ ਦੁਖਾਉਣ ਵਾਲੀਆਂ ਗੱਲਾਂ ਨੇ, ਜੋ ਕਿ ਜ਼ਿਆਦਤੀ ਕਰਦੇ ਪਏ ਨੇ। ਉੱਥੋਂ ਦਿੰਦੇ ਕੁਛ ਨਹੀਂ ਪਿਆ, ਉਹ ਗੱਲਾਂ ਵੀ ਸੁਣਾਉਂਦੇ ਪਏ ਨੇ।
ਹਾਂਜੀ।
ਤੇ ਯਾਰ ਮਾੜੀ ਗੱਲ ਹੈ ਬਹੁਤ ਹੀ। ਤੇ ਕੀ ਕਰ ਸਕਦੇ ਹਾਂ ਅਸੀਂ? ਤੇ ਦੁਆ ਕਰਦੇ ਪਏ ਹਾਂ ਯਾਰ, ਪੰਜਾਬ ਨੂੰ ਆਪਣੀ ਮਦਦ ਖੁਦ ਕਰਨੀ ਚਾਹੀਦੀ, ਉਹ ਕਰਦਾ ਹੀ ਪਿਆ ਹੈ।
ਜੀ ਹਾਂ। ਚੜ੍ਹਦੀ ਕਲਾ ਵਿੱਚ ਰਹੇ ਜੀ।
ਮਜ਼ੀਦ ਭਾਈ ਬਾਕੀ ਅਸੀਂ ਪੰਜਾਬੀਆਂ ਨੂੰ ਹੋਰ ਵੀ ਪੈਗਾਮ ਦੇਵਾਂਗੇ ਆਪਣੇ ਭਰਾਵਾਂ ਨੂੰ, ਜਿੱਥੇ ਜਿੱਥੇ ਮਦਦ ਨਹੀਂ ਪਹੁੰਚੀ ਭਾਈ, ਉੱਥੇ ਵੀ ਪਹੁੰਚੋ।
ਜੀ ਹਾਂ।
ਠੀਕ ਹੈ, ਉੱਥੇ ਵੀ ਆਪਣਾ ਜਿਹੜਾ ਫਰਜ਼ ਅਦਾ ਕਰੋ, ਉੱਥੇ ਵੀ ਸੇਵਾ ਪਹੁੰਚੋ।
ਬਿਲਕੁਲ।
ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਵਿੱਚ। ਆਪਣਾ ਰੱਖਿਓ ਖਿਆਲ, ਅੱਲਾ ਹਾਫਿਜ਼।
ਆਪਣਾ ਰੱਖਿਓ ਖਿਆਲ ਜੀ, ਅੱਲਾ ਹਾਫਿਜ਼।